ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਆਪਾਂ ਪਹੁੰਚ ਗਏ ਹਾਂ ਜੀ ਆਪਾਂ ਗੁਰਦੁਆਰਾ ਭਾਈ ਸਾਹਿਬ ਸਿੰਘ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਜੀ ਸਥਾਨ ਤੇ ਜੀ। ਅੰਦਰ ਚੱਲ ਕੇ ਦਰਸ਼ਨ ਕਰਦੇ ਗੁਰਦੁਆਰਾ ਸਾਹਿਬ ਦੇ ਜੀ। ਇਸ ਸਥਾਨ ਤੇ ਜੀ ਮਹਾਰਾਜ ਵੱਲੋਂ ਜੋ ਜ਼ਫਰਨਾਮਾ ਲਿਖਿਆ ਸੀ ਉਹ ਇੱਥੇ ਪਿਆ ਜੀ। ਅੰਦਰ ਚੱਲ ਕੇ ਆਪਾਂ ਦਰਸ਼ਨ ਕਰਦੇ ਹਾਂ। ਆਓ ਜੀ, ਹੁਣ ਦਰਬਾਰ ਸਾਹਿਬ ਚੱਲ ਕੇ ਦਰਸ਼ਨ ਕਰਦੇ ਹਾਂ ਜੀ। ਆਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਗੁਪਤਸਰ ਸਾਹਿਬ ਜੀ, ਮਨਵਾੜ ਵਿੱਚ ਗੁਰਦੁਆਰਾ ਸਾਹਿਬ ਜੀ ਇਹ। ਉਹ ਆਪਾਂ ਅੰਦਰ ਚੱਲ ਕੇ ਦਰਸ਼ਨ ਕਰਦੇ ਹਾਂ ਜੀ। ਗੁਰਦੁਆਰਾ ਸਾਹਿਬ ਦੀ ਡਿਊਟੀ ਜੀ। ਸਾਹਮਣੇ ਮਹਾਰਾਜ ਜੀ ਦਾ ਸਰੂਪ ਲੱਗਿਆ ਜੀ ਸਾਹਮਣੇ ਵੱਡਾ। ਇੱਥੇ ਦੋ ਕੈਦ ਵਿੱਚ ਸੀਗੇ, ਬੰਦੀ ਸੀਗੇ, ਤੇ ਮਹਾਰਾਜ ਆਪਣੇ ਘੋੜੇ ਦੀਆਂ ਰਕਾਬਾਂ ਫੜਾ ਕੇ ਤੇ ਉਹਨਾਂ ਨੂੰ ਜੇਲ੍ਹ ਵਿੱਚੋਂ ਮੁਕਤ ਕਰਵਾ ਕੇ ਲੈ ਗਏ ਸੀਗੇ ਜੀ। ਇੱਧਰ ਸਾਹਮਣੇ ਦਰਬਾਰ ਸਾਹਿਬ ਆ ਜੀ। ਅੰਦਰ ਚੱਲ ਕੇ ਜੀ ਆਪਾਂ ਦਰਸ਼ਨ ਕਰਦੇ ਹਾਂ ਜੀ। ਸਾਰੇ ਸਰਾਵਾਂ ਬਣੀਆਂ ਜੀ ਰਹਿਣ ਵਾਸਤੇ। ਉਹ ਦਰਬਾਰ ਸਾਹਿਬ ਚੱਲਦੇ ਹਾਂ, ਦਰਸ਼ਨ ਕਰਦੇ ਚੱਲਦੇ ਹਾਂ।